ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤੇ ਮੁੰਬਈ ਤੋਂ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਬਾਬਾ ਗੁਰਵਿੰਦਰ ਸਿੰਘ ਦੇ ਵੱਲੋਂ ਵਿਸ਼ੇਸ਼ ਉਪਰਾਲਾ ਕਰਦੇ ਹੋਏ ਤਿੰਨ ਟਰੱਕ ਰਾਹਤ ਸਮੱਗਰੀ ਦੇ ਅਲੱਗ-ਅਲੱਗ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਰਵਾਨਾ ਕੀਤੇ ਗਏ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਭਾਰੀ ਮੀਂਹ ਪੈਣ ਕਰਕੇ Punjab ਦਾ ਬਹੁਤ ਸਾਰਾ ਏਰੀਆ ਪਾਣੀ ਦੀ ਮਾਰ ਹੇਠਾਂ ਆ ਗਿਆ ਹੈ, ਜਿਸ ਦੇ ਵਿੱਚ ਰੋਪੜ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਪਟਿਆਲਾ ਅਤੇ ਹੋਰ ਇਲਾਕੇ ਸ਼ਾਮਲ ਹਨ। ਧਾਮੀ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹਨਾਂ ਜਗ੍ਹਾ ਤੇ ਜਾ ਕੇ ਲੰਗਰ ਦੀ ਸਮੱਗਰੀ ਭੇਜਣੀ ਸ਼ੁਰੂ ਕਰ ਦਿੱਤੀ ਗਈ ਹੈ। ਧਾਮੀ ਨੇ ਕਿਹਾ ਕਿ ਪਸ਼ੂ ਵੀ ਇਸ ਬਰਸਾਤ ਦੀ ਮਾਰ ਹੇਠਾਂ ਆ ਗਏ ਹਨ ਅਤੇ ਉਹਨਾਂ ਲਈ ਵੀ ਚਾਰੇ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ ਅਤੇ ਇਸ ਤੋਂ ਇਲਾਵਾ ਗੁਰਦੁਆਰਾ ਕਮੇਟੀ ਦੇ ਮੈਂਬਰ ਮੁੰਬਈ ਤੋਂ ਬਾਵਾ ਦੇ ਵੱਲੋਂ ਰਾਸ਼ਨ ਸਮੱਗਰੀ ਦੀਆਂ ਕਿੱਟਾਂ ਬਣਾ ਕੇ ਭੇਜੀਆਂ ਗਈਆਂ ਹਨ ਅਤੇ ਉਹਨਾਂ ਨੇ ਕਿਹਾ ਕਿ 50 ਲੱਖ ਰੁਪਏ ਦਾ ਸੁੱਕਾ ਰਾਸ਼ਨ ਅਤੇ 20 ਲੱਖ ਰੁਪਏ ਦੇ ਹਰੇ ਚਾਰੇ ਵੀ ਭੇਜੇ ਗਏ ਹਨ। ਇਸ ਤੋਂ ਇਲਾਵਾ ਹੋਰ ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਜਾ ਰਿਹਾ ਤੇ ਕਿੰਨੀ ਜੋ ਸਮੱਗਰੀ ਉੱਥੇ ਭੇਜੀ ਜਾਏਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਮੂੰਹ ਤੋਂ ਥੱਲੇ ਕਰ ਲਓ।
ਪਿਛਲੇ ਦਿਨੀ
ਥੱਲੇ ਕਰੋ ਥੋੜਾ ਜਿਹਾ ਨਾ, ਮੂੰਹ ਤਾਂ ਦਿਸਣ ਦਿਓ।
ਵਰਖਾ ਵੱਧ ਹੋਣ ਕਰਕੇ
ਓਏ ਮੂੰਹ ਤਾਂ ਦਿਸ ਲੈਣ ਦਿਓ ਬੰਦਿਆਂ ਦੇ ਯਾਰ, ਕਮਲ ਕਿਉਂ ਕਰਦੇ ਆ ਤੁਸੀਂ? ਸਿਆਣੀ ਪ੍ਰੈਸ ਹੈ
Punjab ਦਾ ਬਹੁਤ ਸਾਰਾ ਏਰੀਆ ਉਹ ਪਾਣੀ ਦੀ ਮਾਰ ਹੇਠ ਆ ਗਿਆ, ਜਿਹਦੇ ਵਿੱਚ ਵੱਡੇ ਵੱਡੇ ਪੱਧਰ ਤੇ ਅਨੰਦਪੁਰ ਸਾਹਿਬ ਦਾ ਹਲਕਾ, ਰੋਪੜ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਸੁਲਤਾਨਪੁਰ ਲੋਧੀ ਦਾ ਹਲਕਾ ਜਿਹੜਾ ਬਹੁਤ ਸਾਰ ਪਾਣੀ ਦੀ ਮਾਰ ਥੱਲੇ ਆ ਗਿਆ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਪੱਧਰ ਤੇ ਲੰਗਰਾਂ ਦੇ ਵਿੱਚ ਉਹਨਾਂ ਦੀ ਜਾ ਕੇ ਇਮਦਾਦ ਕੀਤੀ, ਕੋਈ ਬੰਦਾ ਭੁੱਖੇ ਨਾ ਸੌਵੇਂ।
ਯਾਰ। ਮੂੰਹ ਤੇ ਨਾ ਕਰੋ ਫਿਰ, ਮੂੰਹ ਤੋਂ ਥੱਲੇ ਕਰੋ ਨਾ, ਤੁਸੀਂ ਤਾਂ ਮੂੰਹ ਦੇ ਨਾਲ ਲਾਈ ਜਾਂਦੇ।
ਤੇ ਉਸ ਤੋਂ ਬਾਅਦ ਪਾਣੀ ਤੇ ਸੁੱਕੇ ਦੁੱਧ ਦੀ
ਬੇਨਤੀ ਮੇਰੀ ਹੈ, ਥੱਲੇ ਕਰੋ ਨਾ,
ਉਹ ਵੀ ਬਹੁਤ ਵੱਡੀ ਮੰਗ ਸੀ, ਉਹ ਵੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੁਹੱਈਆ ਕਰਵਾਈ।
ਤੁਸੀਂ ਵੀ ਨਾ ਕਰੋ।
ਉਹ ਤੋਂ ਇਲਾਵਾ ਫਿਰ ਜਦੀ ਹਰੇ ਚਾਰੇ ਦੀ ਮਾਲ ਡੰਗਰ ਲਈ ਵੀ ਬਹੁਤ ਵੱਡੀ ਜ਼ਰੂਰਤ ਸੀ, ਉਹਦਾ ਵੀ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਤੋਂ ਉਹਦਾ ਵੀ ਆਗਾਜ਼ ਸ਼ੁਰੂ ਕੀਤਾ ਜਾ ਰਿਹਾ ਵੱਖ-ਵੱਖ ਹਲਕਿਆਂ 'ਚ।
ਮਾੜਾ ਥੱਲੇ ਕਰ।
ਇਹ ਜਿਹੜੇ ਸਾਡੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 7 ਮੈਂਬਰ ਸਾਹਿਬਾਨ ਔਰ ਸਰਦਾਰ ਗੁਰਿੰਦਰ ਸਿੰਘ ਬਾਵਾ ਸਾਡੇ ਮੈਂਬਰ SGPC ਜਿਹੜੇ ਬੰਬੇ ਤੋਂ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਅੱਜ 3 ਟਰੱਕ ਜਿਹੜੀ ਸੁੱਕੀ ਸਮੱਗਰੀ ਦੇ ਜਿੱਥੇ ਜਿੱਥੇ ਵੀ ਲੋੜ ਆ, ਇੱਕ ਟਰੱਕ ਸੁਲਤਾਨਪੁਰ ਲੋਧੀ ਵਾਲੇ ਪਾਸੇ ਨੂੰ, ਇੱਕ ਸ਼੍ਰੀ ਆਪਣੇ ਪਟਿਆਲਾ ਉਸ ਡਿਸਟ੍ਰਿਕਟ ਦੇ ਵਿੱਚ, ਤੇ ਇੱਕ ਜਿਹੜਾ ਉਹਦਾ ਅਸੀਂ ਸੋਚ ਰਹੇ ਮਲੂਕਾ ਸਾਹਿਬ ਆਇਓ ਆ, ਜਿੱਥੇ ਇਮੀਡੀਏਟ ਲੋੜ ਆ, ਪਾਣੀ ਜਿਹੜਾ ਨਿਕਲਣ ਦਾ ਕੋਈ ਹੈ ਨਹੀਂ ਵਸੀਲਾ, ਤੇ ਉਹ ਫਸਲਾਂ ਵੀ ਪਾਣੀ ਦੇ ਵਿੱਚ ਖੜੀਆਂ, ਮਾਲ ਡੰਗਰ ਵੀ ਪਾਣੀ 'ਚ ਖੜਾ, ਆਪ ਵੀ ਲੋਕ ਫਸੇ ਹੋ ਆ। ਇਹ ਉਹਨਾਂ ਦੇ ਜਿਹੜਾ ਸੁੱਕਾ ਰਾਸ਼ਨ ਆ ਉਹ ਅੱਜ ਭੇਜਿਆ ਜਾ ਰਿਹਾ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਦਿੱਲੀ ਦੇ ਇਹ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ, ਸਰਦਾਰ ਗੁਰਿੰਦਰ ਸਿੰਘ ਬਾਵਾ ਜੀ ਦਾ ਧੰਨਵਾਦ ਕਰਦਾ, ਉੱਥੇ ਉਚੇਚੇ ਤੌਰ 'ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਆਗੂ ਸਰਦਾਰ ਸਿਕੰਦਰ ਸਿੰਘ ਜੀ ਮਲੂਕਾ, ਜਿਹੜੇ ਸਾਰੀ ਇਸ ਇਸ ਕਾਰਜ ਦੀ ਅਗਵਾਈ ਕਰ ਰਹੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਸੰਗਤਾਂ ਨੂੰ ਵੀ ਬੇਨਤੀ ਕਰੂੰਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਇਹਨਾਂ ਕਾਰਜਾਂ ਲਈ ਪੂਰਨ ਤੌਰ ਤੇ ਯਤਨਸ਼ੀਲ ਆ ਤੇ ਤੁਹਾਡੇ ਦਸਵੰਧ ਦੀ ਹੁੰਦੀ ਮਾਇਆ ਸਾਰੀ। ਤੇ ਔਖੇ ਸਮੇਂ ਜਿਸ ਵੇਲੇ ਪਾਣੀ ਦੇ Punjab ਦੀ ਮਾਰ ਥੱਲੇ ਬਹੁਤ ਸਾਰਾ ਏਰੀਆ ਆਇਆ, ਵੱਧ ਚੜ੍ਹ ਕੇ ਸੰਗਤਾਂ ਨੂੰ ਵੀ ਬੇਨਤੀ ਕਰਦਾ ਆਪਣਾ ਯੋਗਦਾਨ ਪਾਓ। ਅਸੀਂ ਇੱਕ ਅਕਾਊਂਟ ਨੰਬਰ ਅੱਜ ਦੇ ਦਾਂਗੇ, ਉਹਦੇ ਵਿੱਚ ਜਿੰਨਾ ਵੀ ਕੋਈ ਜਿੱਥੋਂ ਵੀ ਬੈਠਾ ਦੂਰ ਦੁਰਾਡੇ ਤੋਂ ਵੀ ਉਹ ਆਪਣੀ ਮਾਇਆ ਭੇਟ ਕਰਕੇ ਅੱਜ ਦੇ ਇਸ ਸਮੇਂ ਦੇ ਵਿੱਚ ਇਹਨਾਂ ਦੇ ਵਿੱਚ ਜਿਹੜੇ ਅੱਜ ਰਿਕੁਆਇਰਮੈਂਟ ਆ ਉਹਦੇ ਵਿੱਚ ਆਪਣਾ ਸਾਰਾ ਯੋਗਦਾਨ ਪਾ ਸਕਦੇ ਆ। ਸੋ ਮੈਂ ਫਿਰ ਦੁਬਾਰਾ ਤੋਂ ਮਲੂਕਾ ਸਾਹਿਬ ਨੂੰ, ਬਾਬਾ ਜੀ ਨੂੰ ਤੇ ਦਿੱਲੀ ਦੀ ਸੰਗਤ ਇਹਨਾਂ ਦੇ ਸਾਰੇ ਮੈਂਬਰ ਸਹਿਬਾਨ ਸੱਤ ਜਿਹੜੇ ਆਏ, ਸ਼ੈਂਟੀ ਜੀ ਸਾਬਕਾ ਮੈਂਬਰ ਸਾਡੇ ਇਹ ਵੀ ਪਹੁੰਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਧਾਮੀ ਸਾਹਿਬ, ਰੰਧਾਵਾ ਸਾਹਿਬ ਨੇ ਟਵੀਟ ਕੀਤਾ ਹੈ ਕਿ ਧਾਮੀ ਸਾਹਿਬ, ਥੋੜਾ ਖਿਆਲ ਕਰੋ, ਅੱਗੇ ਬਾਦਲ ਸਾਹਿਬ ਨੂੰ ਤੁਸੀਂ ਪੀਟੀਸੀ ਕੱਢ ਕੇ ਹੁਣ ਬਾਦਲ ਦੀ ਵਾਈਫ ਦੇ ਸੀਓ ਨੂੰ ਦੇ ਦਿੱਤੀ ਹੈ ਜੀ।
ਦੇਖੋ, ਤੰਜ ਕੱਸਣੇ ਬੜੇ ਸੁਖਾਲੇ ਆ, ਇਹੋ ਹੀ ਗੱਲ ਆ ਇਹਨਾਂ ਦੀ Congress ਵਾਲਿਆਂ ਦੀ, ਇਹਨਾਂ ਦਾ ਇਹਨੇ ਕੋਈ ਨਾ ਕੋਈ ਬਵੇਲਾ ਖੜਾ ਕਰਨਾ ਹੁੰਦਾ, ਆਪ ਕੁਛ ਨਹੀਂ ਕਰਨਾ, ਤੰਜ ਕੱਸਣੇ ਆ ਲੋਕਾਂ ਦੇ ਉੱਤੇ।
ਆਪ ਕੰਮ ਕਰਨਾ ਕੋਈ ਨਹੀਂ,
ਤੇ ਮੈਂ ਅੱਜ ਤੁਹਾਡੇ ਮੀਡੀਆ ਰਾਹੀਂ ਇਹ ਵੀ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਬਹੁਤ ਸਾਰੇ ਮੈਨੂੰ ਰਾਤ ਦੇ ਟੈਲੀਫੋਨ ਤੇ ਮੈਸੇਜ ਆਏ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਦੀ ਜਗ੍ਹਾ ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਉਹ ਕਰ ਦਿਓ ਸ੍ਰੀ ਅੰਮ੍ਰਿਤਸਰ। ਸੋ ਅਸੀਂ ਅੱਜ ਸਾਰਿਆਂ ਨੇ ਬੈਠ ਕੇ ਵਿਚਾਰ ਕੀਤੀ ਆ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਇਹਦਾ ਨਾਂ ਹੋ ਜਾਊ। ਮੈਨੂੰ ਇਸ ਗੱਲ ਦਾ ਵੀ ਆ ਕਿ ਬਹੁਤ ਵੱਡੇ ਵਿਵਾਦ Congress ਵੀ ਤੇ ਆਪ ਵਾਲੇ ਵੀ, ਕਿਉਂਕਿ ਜਿਹੜਾ ਕੋਈ ਚੰਗਾ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਆ, ਹੁਣ ਆਪ ਦੀ ਸਰਕਾਰ ਸੁੱਤੀ ਪਈ ਨਾ, ਤੇ ਸ਼੍ਰੋਮਣੀ ਕਮੇਟੀ ਦੇ ਤਾਂ ਗਲ ਗਲ ਪਾਣੀ ਤੱਕ ਲੋਕ ਆਪਣੀ ਜ਼ਿੰਦਗੀ ਨੂੰ, ਸਾਡੇ ਵਰਕਰ ਜਿਹੜੇ ਆ, ਮੈਨੇਜਰ ਸਾਹਿਬਾਨ ਗਲ ਗਲ ਪਾਣੀ ਦੇ ਵਿੱਚ ਵੀ ਲੋਕਾਂ ਨੂੰ ਜਿੱਥੇ ਖੁਰਾਕ ਸਮੱਗਰੀ ਦੀ ਲੋੜ ਸੀ ਭੇਜਦੇ ਰਹੇ ਆ। ਤੇ ਇਹਨਾਂ ਦਾ ਹਰ ਇੱਕ ਥਾਂ ਜਿਹੜਾ ਆ ਉਹ ਤੰਜ ਕੱਸਣਾ।
ਕੱਲੇ ਫੋਟੋ ਲਹਾਉਣੀ ਹੈ, ਕੱਲੀ ਫੋਟੋ ਲਹਾਉਣੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਕਾਰਜ ਕਰਦੀ ਆ। ਇਹ ਬਿਆਨ ਸੁਰਖੀਆਂ ਨਾ ਅਖਬਾਰਾਂ ਦੀਆਂ ਬਣਾਇਆ ਕਰੋ, ਅਸਲੀਅਤ ਦੇ ਵਿੱਚ ਵੀ ਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰਬਾਣੀ ਸੁਣਨ ਵਾਲਾ ਤਾਂ।
ਸਰਦਾਰ ਸੁਖਵਿੰਦਰ ਸਿੰਘ ਬੱਬਰ, ਮੈਂਬਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਦਾ ਜੋ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਹੈ ਅੱਜ ਲੰਗਰ ਦੀ ਰਸਦ ਜੋ ਹੈ, ਸੁੱਕੀ ਰਸਦ, ਉਹ ਪਿੰਡਾਂ ਦੇ ਵਿੱਚ ਅਸੀਂ ਲੈ ਕੇ ਜਾ ਰਹੇ ਹਾਂ। ਜਿਸ ਤਰ੍ਹਾਂ ਸਾਡੇ SGPC ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਜੀ ਦੇ ਆਦੇਸ਼ ਅਨੁਸਾਰ ਜਿੱਥੇ ਜਿੱਥੇ ਵੀ ਜ਼ਿਆਦਾ ਨੁਕਸਾਨ ਹੋਇਆ, ਉੱਥੇ ਅਸੀਂ ਅੱਜ ਇਹ ਰਸਦ ਲੈ ਕੇ ਪਹੁੰਚ ਰਹੇ ਹਾਂ, ਕਿਉਂਕਿ ਇਹ ਸਾਰੀ ਰਸਦ ਜੋ ਅੱਜ ਸੇਵਾ ਹੈ ਸਰਦਾਰ ਗੁਰਿੰਦਰ ਸਿੰਘ ਜੀ ਬਾਵਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੀਤੀ ਜਾ ਰਹੀ ਹੈ। ਔਰ ਸਾਡੇ ਪ੍ਰਧਾਨ ਸਾਹਿਬ ਦੇ ਆਦੇਸ਼ ਅਨੁਸਾਰ ਧਾਮੀ ਸਾਹਿਬ ਦੇ ਹੁਣ ਅਸੀਂ ਇਹ ਰਸਦ ਲੈ ਕੇ ਉੱਥੇ ਪਹੁੰਚਾਂਗੇ ਜਿੱਥੇ ਸਭ ਤੋਂ ਜ਼ਿਆਦਾ ਮਾਲੀ ਹਾਲਤ ਦਾ ਨੁਕਸਾਨ ਹੋਇਆ।
ਜਨਤਾ ਦਾ ਨੁਕਸਾਨ ਹੋਇਆ ਸੀ, ਉੱਥੇ ਸੁੱਕੀ ਰਸਦ ਲੈ ਕੇ ਪਹੁੰਚ ਰਹੇ ਹਾਂ।
ਅੱਜ ਅਸੀਂ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ, ਉਹਨਾਂ ਦੇ ਕੋਲ ਗੁਰਵਿੰਦਰ ਸਿੰਘ ਬਾਵਾ ਜੀ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹਨਾਂ ਨੇ ਅੱਜ ਰਸਦ ਭੇਜੀ ਹੈ ਇੱਥੇ। Punjab ਦੇ ਵਿੱਚ ਜਿਵੇਂ ਹੜ੍ਹ ਆਇਆ, Punjab ਦੇ ਵਿੱਚ ਲੋਕਾਂ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਉਸ ਤੇ ਇੱਥੇ ਟਰੱਕ ਭਰ ਕੇ ਭੇਜਿਆ ਰਸਦ ਹੈ। ਉਹਦੇ ਨਾਲ ਨਾਲ ਅਸੀਂ ਹੁਣ ਜਾਵਾਂਗੇ ਇਲਾਕਿਆਂ ਵਿੱਚ ਜਿੱਥੇ ਸਾਡੀ ਡਿਊਟੀ ਲੱਗੇਗੀ ਤੇ ਉਹਦੇ 'ਚ ਅਸੀਂ ਦੇਖਾਂਗੇ ਕਿ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ, ਜਿਵੇਂ ਹੋ ਸਕਦਾ ਕਿ ਮੈਡੀਕਲ ਫੈਸਿਲਿਟੀਜ਼ ਦੀ ਲੋੜ ਹੋਵੇ, ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੋਵੇ, ਜਿਹੜੀ ਚੀਜ਼ ਦੀ ਜ਼ਰੂਰਤ ਹੋਏਗੀ ਉਹ ਸਮਾਨ ਉੱਥੇ ਵੰਡਿਆ ਜਾਏਗਾ ਔਰ ਦਿੱਤਾ ਜਾਏਗਾ, ਜਿਹਦੇ ਨਾਲ ਕਿ ਇਹ ਬਹੁਤ ਵੱਡੀ ਸੇਵਾ ਹੈ। ਔਰ ਸਾਡੇ Punjab ਹੈ, ਗੁਰੂਆਂ ਦੀ ਧਰਤੀ ਹੈ, ਇੱਥੇ ਤੇ ਵੈਸੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਸੇਵਾ ਕਰ ਰਹੀ ਹੈ ਤੇ ਉਹ 'ਚ ਇੱਕ ਨਿਮਾਣੀ ਜਿਹੀ ਜਿਹੜੀ ਸੇਵਾ ਅਸੀਂ ਵੀ ਦਿੱਲੀ ਕਮੇਟੀ ਦੇ ਮੈਂਬਰ ਇੱਥੇ ਪਾਉਣ ਆਏ ਹਾਂ ਤੇ ਜੋ ਧਾਮੀ ਸਾਹਿਬ ਸਾਨੂੰ ਆਦੇਸ਼ ਦੇਣਗੇ ਵੀ ਕਿਹੜੇ ਪਾਸੇ ਡਿਊਟੀ ਲੱਗੇਗੀ, ਅਸੀਂ ਉਸ ਪਾਸੇ ਜਾਵਾਂਗੇ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਪੂਰੇ ਦੇਸ਼ ਵਿੱਚ ਔਰ ਖਾਸ ਕਰਕੇ Punjab ਵਿੱਚ ਜੋ ਇਸ ਟਾਈਮ ਹੜ੍ਹ ਦੇ ਹਾਲਾਤ ਬਣੇ ਹੋਏ ਨੇ, ਸਥਿਤੀ ਬਹੁਤ ਜ਼ਿਆਦਾ ਇਸ ਟਾਈਮ ਨਾਜ਼ੁਕ ਬਣੀ ਹੋਈ ਹੈ। ਤੇ ਇਸ ਟਾਈਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਸੀਂ ਜਿਹੜੇ ਮੈਂਬਰ ਇੱਥੇ ਆਏ ਹਾਂ ਇਸ ਟਾਈਮ ਸ਼੍ਰੀ ਅੰਮ੍ਰਿਤਸਰ ਸਾਹਿਬ, ਔਰ ਇੱਥੇ ਵੱਖ-ਵੱਖ ਜਗ੍ਹਾ ਤੇ, ਜਿੱਥੇ ਫਤਿਹਗੜ੍ਹ ਸਾਹਿਬ ਔਰ ਸੁਲਤਾਨਪੁਰ ਲੋਧੀ, ਅਨੰਦਪੁਰ ਸਾਹਿਬ, ਜਿੱਥੇ ਜਿੱਥੇ ਹੜ੍ਹ ਦਾ ਜ਼ਿਆਦਾ ਅਸਰ ਹੈ, ਅਸੀਂ ਇੱਥੋਂ ਰਾਸ਼ਨ ਦੀ ਕਿੱਟਾਂ ਬਣਵਾਈਆਂ ਨੇ। ਰਾਸ਼ਨ ਦੀ ਕਿੱਟਾਂ ਬਣਵਾ ਕੇ ਸਾਡੇ ਸਤਿਕਾਰਯੋਗ ਬਾਬਾ ਸਾਹਿਬ ਨੇ ਜਿਹੜੇ ਬੰਬਈ ਵਾਲੇ, ਉਹਨਾਂ ਦੇ ਸਹਿਯੋਗ ਨਾਲ ਅਸੀਂ ਜੋ ਇੱਥੇ ਸਾਰਾ ਲੰਗਰ ਦਾ ਇੰਤਜ਼ਾਮ ਕੀਤਾ ਹੈ। ਇੱਥੋਂ ਦੀ ਅਸੀਂ ਇਕੱਠਾ ਕਰਕੇ ਸਾਰਾ ਅਲੱਗ-ਅਲੱਗ ਜਗ੍ਹਾ ਜਿੱਥੇ ਹੜ੍ਹ ਆਏ ਨੇ, ਉੱਥੇ ਲੈ ਕੇ ਜਾ ਰਹੇ ਹਾਂ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰੋ, ਸੱਚੇ ਪਾਤਸ਼ਾਹ ਸਭੇ ਜੀ ਸਮਾਲ, ਆਪਣੀ ਮਿਹਰ ਕਰ, ਤਾਂ ਕਿ ਜੋ ਇਸ ਟਾਈਮ ਹਾਲਾਤ ਹੋਏ ਪਏ ਨੇ, ਸਭ ਦੇ ਉੱਤੇ ਸੱਚੇ ਪਾਤਸ਼ਾਹ ਆਪ ਉਹਨਾਂ ਦੀ ਮਿਹਰ ਬਖਸ਼ਿਸ਼ ਕਰਨ। ਔਰ ਸਾਰੇ ਮੈਂ ਆਪਣੇ ਪੰਜਾਬੀ ਵੀਰਾਂ ਨੂੰ ਬੇਨਤੀ ਕਰਾਂਗਾ ਵੀ ਵੱਧ ਚੜ੍ਹ ਕੇ ਅੱਗੇ ਆਓ ਔਰ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ, ਮੈਂ ਸਭ ਤੋਂ ਵੱਧ ਧੰਨਵਾਦੀ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਹਨੇ ਸਭ ਤੋਂ ਪਹਿਲਾਂ ਇਹ ਉਪਰਾਲੇ ਸ਼ੁਰੂ ਕੀਤੇ। ਲੋੜਵੰਦਾਂ ਤਾਈਂ ਤੁਰਤ ਜਿਹੜੀ ਚੀਜ਼ ਦੀ ਵੀ ਲੋੜ ਸੀ, ਚਾਹੇ ਲੰਗਰ ਦੀ ਸੀ, ਚਾਹੇ ਹੋਰ ਕਿਸੇ ਚੀਜ਼ਾਂ ਦੀ ਲੋੜ ਸੀ, ਸੁੱਕੇ ਰਾਸ਼ਨ ਦੀ ਲੋੜ ਸੀ, ਕੋਈ ਬਿਸਤਰਿਆਂ ਦੀ ਲੋੜ ਸੀ, ਸਭ ਤੋਂ ਪਹਿਲਾਂ ਪਹਿਲ ਸ਼੍ਰੋਮਣੀ ਕਮੇਟੀ ਨੇ ਕੀਤੀ ਹੈ, ਜਿਹੜੀ ਕਿ ਸਰਕਾਰ ਨੂੰ ਕਰਨੀ ਚਾਹੀਦੀ ਸੀ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ, ਉਹਨਾਂ ਦੀ ਸਾਰੀ ਟੀਮ ਦਾ, ਮੈਂਬਰਾਂ ਦਾ ਜਿੰਨਾ ਧੰਨਵਾਦ ਕੀਤਾ ਜਾਵੇ ਥੋੜਾ ਹੈ। ਵੈਸੇ ਤਾਂ ਹਰ ਥਾਂ ਹੀ ਕਰਦੀ ਹੈ ਸ਼੍ਰੋਮਣੀ ਕਮੇਟੀ, ਕਦੇ ਪਿੱਛੇ ਨਹੀਂ ਹਟੀ, ਥੋੜੇ ਸਾਧਨਾਂ ਦੇ ਬਾਵਜੂਦ ਵੱਡੇ ਕੰਮ ਕਰਦੀ ਹੈ। ਸੈਕਿੰਡ, ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਸਾਡੇ ਬਾਬਾ ਗੁਰਿੰਦਰ ਸਿੰਘ ਜੀ ਜੋ ਮੈਂਬਰ ਨੇ ਸਾਡੀ ਸ਼੍ਰੋਮਣੀ ਕਮੇਟੀ ਦੇ ਅੰਮ੍ਰਿਤਸਰ ਸਾਹਿਬ ਦੇ, ਉਹਨਾਂ ਦੀ ਉਪਰਾਲੇ ਦੇ ਨਾਲ ਸਾਰੀ ਦਿੱਲੀ ਕਮੇਟੀ ਦੇ ਜਿਹੜੇ ਮੈਂਬਰ ਹੈ ਸਾਰੇ, ਆਪਣੇ ਸ਼ੰਟੀ ਜੀ ਹੈ, ਬਬਰ ਜੀ ਹੈ, ਬੀਬੀ ਰਜਿੰਦਰ ਕੌਰ ਜੀ ਹੈ, ਇਹ ਸਾਰੇ ਮੈਂਬਰ ਜਿੰਨੇ ਆਏ ਆ, ਇਹਨਾਂ ਸਾਰਿਆਂ ਦੀ ਹਿੰਮਤ ਦੇ ਸਦਕਾ ਬਾਬਾ ਜੀ ਨੇ ਆਪਣੇ ਤੌਰ ਤੇ ਉਹਨਾਂ ਨੇ ਫੰਡ ਭੇਜਿਆ। 50 ਲੱਖ ਰੁਪਈਆ ਇੱਧਰ ਰਾਸ਼ਨ ਵਾਸਤੇ ਭੇਜਿਆ, 20 ਲੱਖ ਰੁਪਈਆ ਸੁੱਕੇ ਚਾਰੇ ਵਾਸਤੇ ਭੇਜਿਆ, ਤਾਂ ਕਿ ਜਿਹੜੀ ਲੋਕਾਂ ਦੀ ਸਹਾਇਤਾ ਹੋ ਸਕੇ। ਸੋ ਜਿਵੇਂ ਪ੍ਰਧਾਨ ਜੀ ਨੇ ਅਪੀਲ ਕੀਤੀ ਹੈ, ਮੈਂ ਵੀ ਅਪੀਲ ਕਰਦਾ ਸਾਰੀ ਸੰਗਤ ਨੂੰ ਦੇਸ਼ ਵਿਦੇਸ਼ 'ਚ ਬੈਠੀ ਨੂੰ ਵੀ ਸ਼੍ਰੋਮਣੀ ਕਮੇਟੀ ਅਕਾਊਂਟ ਦੇ ਦੂਗੀ ਅੱਜ ਸਵੇਰ 'ਚ। ਸ਼੍ਰੋਮਣੀ ਕਮੇਟੀ ਤੇ ਭਰੋਸਾ ਰੱਖੋ। ਜਿੰਨਾ ਕੰਮ ਸ਼੍ਰੋਮਣੀ ਕਮੇਟੀ ਵਧੀਆ ਕਰ ਸਕਦੀ ਹੈ, ਇਹਨਾਂ ਕੋਲ ਸਾਧਨ ਹੈਗੇ ਸਾਰੇ, ਓਨਾ ਕੋਈ ਹੋਰ ਨਹੀਂ ਕਰ ਸਕਦਾ। ਤੇ ਇਮਾਨਦਾਰੀ ਨਾਲ ਡਰ ਕੇ ਕਰਦੇ ਨੇ। ਸੋ ਜਿੰਨਾ ਵੀ ਵੱਧ ਤੋਂ ਵੱਧ ਇਸ ਵੇਲੇ ਲੋੜ ਹੈ Punjab ਦੇ ਲੋਕਾਂ ਨੂੰ, ਜਿਨ੍ਹਾਂ ਦੇ ਘਰ ਢਹਿ ਗਏ ਨੇ, ਪਸ਼ੂ ਡੰਗਰ ਮਰ ਗਏ ਨੇ, ਚਾਰਾ ਮਰ ਗਿਆ, ਫਸਲ ਮਰ ਗਈ ਹੈ, ਰੋਟੀ ਵੀ ਨਹੀਂ ਆਤਰ ਹੈ, ਉਹਨਾਂ ਦੀ ਆਪਾਂ ਮਦਦ ਕਰੀਏ। ਸਿੱਖ ਕੌਮ ਦੇ ਤੇ ਵਿਰਸੇ ਦੇ ਵਿੱਚ ਹੈ। ਸੋ ਸਾਨੂੰ ਆਸ ਹੈ ਪੂਰਾ ਪ੍ਰਧਾਨ ਸਾਹਿਬ ਦੀ ਜਿਹੜੀ ਅਪੀਲ ਹੈ, ਲੋਕ ਉਹਦੇ ਤੇ ਵੱਡੇ ਪੈਮਾਨੇ ਤੇ ਫੁੱਲ ਚੜਾਉਣਗੇ।
ਰੋਪਾ ਸਾਹਿਬ, ਤੁਸੀਂ ਲੰਬਾ ਸਮਾਂ ਸਰਕਾਰ ਦਾ ਹਿੱਸਾ ਰਹੇ ਹੋ, ਲੱਗਦਾ ਜੇਕਰ ਮੌਜੂਦਾ ਸਰਕਾਰ ਨੇ ਸਮੇਂ ਸਿਰ ਹੜ੍ਹ ਰੋਕੂ ਪ੍ਰਬੰਧ ਕੀਤੇ ਹੁੰਦੇ, ਬੰਨਾਂ ਦੀ ਮੁਰੰਮਤ ਕੀਤੀ ਹੁੰਦੀ ਤੇ ਦਿਨ ਨਾ ਵੇਖਣੇ ਪੈਂਦੇ Punjab ਨੂੰ?
ਮੈਂ ਕਹਿੰਦਾ ਡਰੇਨਾਂ ਦੀ ਸਫਾਈ ਕਰਤੀ ਹੁੰਦੀ ਤੇ ਨਾਲ ਤੁਸੀਂ ਬੰਨਾਂ ਦੀ ਜਿਹੜੀ ਤਕੜਾਈ ਕਰਤੀ ਹੁੰਦੀ ਤੇ ਐਡਾ ਵੱਡਾ ਨੁਕਸਾਨ ਨਹੀਂ ਸੀ ਹੁੰਦਾ।
ਸਾਹਮਣੇ ਵੇਖੋ ਜੀ।
ਜੇ ਬਾਹਲਾ ਤਾਂ ਜਿਹੜੀ ਬੰਨ ਕਮਜ਼ੋਰ ਸੀ, ਧਿਆਨ ਨਹੀਂ ਦਿੱਤਾ, ਉਹ ਟੁੱਟਣ ਕਰਕੇ ਨੁਕਸਾਨ ਹੋਇਆ। ਤੁਸੀਂ ਹੈਰਾਨ ਹੋਵੋਗੇ, ਹੁਣ ਮੈਂ ਆਇਆ ਬਠਿੰਡੇ ਵੱਲੋਂ, ਭਾਗ ਜਿਹੜੀ ਨਹਿਰ ਹੈ ਰਾਜਸਥਾਨ ਦੀ, ਬਹੁਤ ਵੱਡੀ ਨਹਿਰ ਹੈ, ਉਹ ਤਾਂ ਖਾਲੀ ਪਈ ਹੈ ਤੇ ਦਰਿਆ 'ਚ ਪਾਣੀ ਛੱਡੀ ਬੈਠੇ ਆ ਲੋਕਾਂ ਦੇ ਘਰਾਂ 'ਚ। ਤੇ ਨਹਿਰ 'ਚ ਛੱਡ ਦਿਓ ਪਾਣੀ, ਜਾਣ ਦਿਓ ਰਾਜਸਥਾਨ 'ਚ, ਉਹਨਾਂ ਨੂੰ ਲੋੜ ਹੈ।
ਉਹਨਾਂ ਦਾ ਸਵਾਲ ਚੱਕਿਆ ਜਾ ਰਿਹਾ, ਰਾਜਸਥਾਨ 'ਚ ਇਲੈਕਸ਼ਨ ਹੈ, ਜੇ ਉਧਰ ਪਾਣੀ ਛੱਡਿਆ ਲੋਕਾਂ ਨੂੰ ਨੁਕਸਾਨ ਹੋਊ।
ਨਹੀਂ ਨਹੀਂ, ਹੁਣ ਤਾਂ ਛੱਡ ਦਿਓ, ਪਾਣੀ ਵਾਧੂ ਆ ਦਰਿਆ 'ਚ, ਲੋਕਾਂ ਨੂੰ ਡੋਬੀ ਜਾਂਦਾ ਹੈ, ਨਹਿਰ ਖਾਲੀ ਪਈ ਹੈ। 8000।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।